ਤੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ ਇਹ ਕੇਕ ਦੀ ਸੇਵਾ 10 ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ ਪਹਿਲੇ 50 ਪੌਂਡ ਦਾ ਕੇਕ ਬਣਾਇਆ ਗਿਆ ਸੀ ਹੁਣ ਇਹ ਕੇਕ ਬਣਾਉਂਦੇ ਬਣਾਉਂਦੇ 600 ਪੌਂਡ ਤੱਕ ਪਹੁੰਚ ਚੁੱਕਾ ਹੈ ਕਿਦਾਂ ਬੰਦ ਚ ਆਈ ਡਾਇਆ ਕੇਕ ਜਿਸ ਤਰ੍ਹਾਂ 50 ਪੌਂਡ ਦਾ ਕੇਕ ਬਣਾਇਆ ਗਿਆ ਫਿਰ ਹੌਲੀ ਹੌਲੀ ਕੇਕ ਦੀ ਇਕਦਮ ਸਾਈਜ਼ ਵੱਡਾ ਕੀਤਾ ਗਿਆ ਇਹਨੂੰ 600 ਪਾਉਂਡ ਤੱਕ ਲਿਜਾਇਆ ਗਿਆ ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ ਕੁਝ ਇਸ ਤੋਂ ਵੱਡਾ ਕਰਨਾ ਹੈ ਸਾਈਜ਼ ਫਿਰ ਇਸ ਤਰ੍ਹਾਂ ਕਰਦੇ ਕਰਦੇ 600 ਪਾਉਂਡ ਦਾ ਕੇਕ ਬਣਾਇਆ ਗਿਆ ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਬਣਾ ਕਿੰਨੇ ਕਰਕੇ ਲੱਗਦਾ ਤਿੰਨ ਤੋਂ ਚਾਰ ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ ਫਿਰ 4 ਤੋਂ 5 ਕਾਰੀਗਰ ਲੱਗਦੇ ਆ ਔਰ ਇਸ ਨੂੰ ਨਵੇੜੇ ਚਾਦਦੇ ਉਹ ਇਸ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸ ਨੂੰ ਲੋਕ ਉੱਥੇ ਵੀ ਸਬਰੀ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਸੀ ਖਾਣਾ ਇਹਦੇ ਕਿ ਵਿਦੇਸ਼ਾਂ ਤੋਂ ਵੀ ਜਿਦਾ ਡੰਦੇ ਆ ਜਾਂਦੇ 24 ਤਰੀਕ ਹਾਂਜੀ ਬਿਲਕੁਲ ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ ਕੋਈ ਨਿਊਜ਼ੀਲੈਂਡ ਤੋਂ ਆਇਆ ਕੋਈ ਕੈਨੇਡਾ ਤੋਂ ਆਇਆ ਹਰ ਸਾਲ ਕੇਕ ਦੀ ਸੇਵਾ ਨਿਭਾਣ ਦੇ ਲਈ ਉਹ ਪਹੁੰਚਦੇ ਆ ਇਹ ਕਿਤੇ ਨਗਰ ਜਿਹੜਾ ਨਗਰ ਕਿਸ ਤਰ੍ਹਾਂ ਉਹ ਰੂਪ ਦਿੱਤਾ ਜਾਂਦਾ ਹਾਥੀ ਕੋੜਿਆਂ ਦੇ ਨਾਲ ਹਾਥੀ ਕੋੜਿਆਂ ਔਰ ਊਂਟਸ ਦੇ ਨਾਲ ਕੇਕ ਨੂੰ ਲਜਾਇਆ ਜਾਂਦਾ ਪਹਿਲੇ ਗਤਕਾ ਖੇਡਿਆ ਖੇਡਿਆ ਜਾਂਦਾ ਫਿਰ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ ਇਹ ਕਿਰਮਾ ਵਾਲੇ ਸਮਝੋ ਇਸੇ ਤਰੀਕੇ ਬਹੁਤ ਕਰਮਾ ਵਾਲੇ ਆ ਦੇਖੋ ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ ਅੱਜ ਆਪਣਾ ਅਨੰਦ ਅਸਤਰੀ ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੱਲੂ ਹੈ ਜੀ ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਪ੍ਰਾਰਾਲਾ ਕੀਤਾ ਗਿਆ ਜੀ ਜੋ ਕਿ 26 ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ 12 ਵੇ ਜਾ ਕੇ ਸ਼ਿਦਾਂ ਸਾਹਿਬ ਘਟਾਇਆ ਜਾਂਦਾ ਜੀ ਕਿਸੇ ਸ਼ੁਰੂਆਤ ਕੀਤਾ ਦਿੱਤੀ ਗਈ ਸੀ ਇਸ ਦੀ ਸ਼ੁਰੂਆਤ ਜੀ ਪੰਜਾਬ ਪੌਂਡ ਤੋਂ ਕੀਤੀ ਗਈ ਸੀ ਜੋ ਕਿ ਅੱਜ 600 ਪੌਂਡ ਤੱਕ ਪਹੁੰਚ ਗਿਆ ਜੀ ਹਰ ਸਾਲ ਦੀ ਤਰ੍ਹਾਂ ਥੋੜਾ ਥੋੜਾ ਵਧਾਈ ਜਾ ਰਹੇ ਆ ਜੀ ਕੇਕ ਅੱਜ ਇਸ ਪੱਛ 600 ਪੌਂਡ ਤੇ ਪਹੁੰਚ ਗਿਆ ਜੀ ਇਸ ਕੇਕ ਨੂੰ ਵੇਖਣ ਵਾਸਤੇ ਕਿਤੇ ਵਿਦੇਸ਼ਾਂ ਤੋਂ ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ ਮੇਰੇ ਸਾਰੇ ਦੇ ਸਹਿਯੋਗ ਨਾਲ ਆ ਰਿਹਾ ਹੈ ਭੈਣ ਭਰਾਵਾਂ ਦੇ ਸਹਿਯੋਗ ਨਾਲ ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ ਹੈ ਇਹ ਰਾਤੀ 12 ਵਜੇ ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ ਜੋ ਕਿ ਇੱਥੇ ਸਿਧਾਂਤ ਸਾਹਿਬ ਕਟਾਇਆ ਜਾਂਦਾ ਜੀ ਕਿ ਤੇ ਇਸ ਨੂੰ ਇਹਦੇ ਨਾਮ ਹੀ ਕੋਈ ਦਿੱਤਾ ਗਿਆ ਚਾਹੁੰਦਾ ਟਰਾਲੀ ਟਰਾਲੀ ਵਾਲਾ ਕੀ ਕਹਿੰਦੇ ਆ ਜੀ ਇਹ ਨਗਰ ਕੀ ਕਿਰਪਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਸੀ ਹਾਥੀ ਹਾਂ ਜੀ ਹਾਥੀ ਘੋੜੇ ਊਠ ਦੇ ਗਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ ਇਹਦੇ ਵਿੱਚ ਕੱਟਿਆ ਰਾਤੀ 12 ਵਜੇ ਕੱਟਿਆ ਜਾਂਦਾ ਜੀ ਕੇਕ ਤੇ ਬੱਚੇ ਵੀ ਪਹੁੰਚ ਗਏ ਸਾਰੇ ਹਾਂ ਜੀ ਹਾਂ ਜੀ ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਹੁਸ਼ਾਹ ਜੀ ਲੋਕਾਂ ਦੇ ਬੜੇ ਦੂਰ ਉਧਰੋਂ ਲੋਕੀ ਫੋਨ ਕਰ ਰਹੇ ਕਿੰਨੇ ਵਜੇ ਜਾਣਾ ਕਿੰਨੇ ਵਜੇ ਲਾਣਾ ਬਸ ਤਿਆਰੀ ਹੋ ਰਹੀ ਹੈ ਜੀ ਕਿੰਨਾ ਸਮਾਂ ਲੱਗਦਾ ਇਹ ਬਣਾਉਂਦੇ ਜੀ ਕਿੰਨੇ ਕਰੀਏ ਤਕਰੀਬਨ 3-4 ਦਿਨ ਲੱਗ ਜਾਂਦੇ ਆ ਜੋ ਕਿ ਅੱਜ ਇੱਥੇ ਆ ਕੇ 7-8 ਘੰਟੇ ਘੰਟੇ ਲੱਗ ਜਾਂਦੇ ਕੇਕ ਸੈਂਪਲ ਹੋਣ ਵਾਸਤੇ ਕਿੰਨੇ ਕਰੀਏ ਕਿ ਬਣਾਉਂਦੇ ਇਹ 5-6 ਕਾਰੀਗਰ ਬਣਾਉਂਦੇ ਜੀ ਕੇਕ ਹਰ ਸਾਲ ਦੀ ਤਰ੍ਹਾਂ 7 ਭਾਈ ਹਾਂ ਜੀ ਹਾਂ ਜੀ ਹਰ ਸਾਲ ਦੀ ਤਰ੍ਹਾਂ